ਪਵਨੇ
ਅੱਜ ਦੇ ਟਾਈਮ 'ਚ ਜੇ ਕਿਸੇ ਦੀ ਡੈਥ ਹੋ ਜਾਏ ਨਾ, ਤਾਂ ਉਹਦੇ ਲਈ ਨਾ ਸਾਨੂੰ ਬਹੁਤ ਪਿਆਰਾ ਸਮਝਾਇਆ ਗੁਰੂ ਜੀ ਨੇ। ਕਹਿੰਦੇ ਪਵਨੈ ਮੈਂ ਪਵਨ ਸਮਾਇਆ। ਕਹਿੰਦੇ ਜਿਵੇਂ ਹਵਾ ਦੇ ਅੰਦਰ ਹਵਾ ਸਮਾ ਜਾਂਦੀ ਹੈ ਨਾ, ਐਵੇਂ ਕਹਿੰਦੇ ਜੋਤੀ ਮੈਂ ਜੋਤ ਰਲ ਜਾਇਆ। ਕਹਿੰਦੇ ਜਿਵੇਂ ਲਾਈਟ ਹੈ, ਲਾਈਟ ਦੇ ਵਿੱਚ ਮਰਜ ਹੋ ਜਾਂਦੀ ਹੈ ਤਾਂ ਤੁਸੀਂ ਡਿਫਰੈਂਸ਼ੀਏਟ ਨਹੀਂ ਕਰਦੇ ਕਿ ਕਿਹੜੀ ਕਿਹਦੇ ਅੰਦਰ ਸਮਾਈ ਹੈ। ਕਹਿੰਦੇ ਮਾਟੀ ਮਾਟੀ ਹੋਈ ਏਕ। ਕਹਿੰਦੇ ਐਦਾਂ ਹੀ ਇਹ ਸਰੀਰ ਮਿੱਟੀ ਦਾ ਬਣਿਆ ਤੇ ਇਹਨੇ ਮਿੱਟੀ ਵਿੱਚ ਹੀ ਸਮਾ ਜਾਣਾ। ਕਹਿੰਦੇ ਰੋਵਨ ਹਾਰੇ ਕੀ ਕਵਨ ਟੇਕ। ਕਹਿੰਦੇ ਜਿਹਦਾ ਪਿਆਰਾ ਗਿਆ ਹੁੰਦਾ ਨਾ, ਉਹ ਰੋਂਦਾ। ਫਿਰ ਪ੍ਰਮਾਤਮਾ ਕਹਿੰਦਾ ਤੂੰ ਰੋ ਕਿਹਦੇ ਸਿਰ ਤੇ ਰਿਹਾ, ਕਿ ਤੂੰ ਤਾਂ ਤਾਂ ਰੋ ਜੇ ਤੂੰ ਨਹੀਂ ਮਰਨਾ, ਇੱਕ ਦਿਨ ਤੇਰਾ ਵੀ ਸਮੇਂ ਆ ਜਾਣਾ। ਤੇ ਇਹ ਰੱਬ ਦੇ ਹੁਕਮ ਨੂੰ ਐਕਸੈਪਟ ਕਰ। ਜਾਣ ਵਾਲਾ ਮਿੱਟੀ ਦਾ ਸਰੀਰ ਸੀ, ਮਿੱਟੀ ਵਿੱਚ ਮਿਲ ਗਿਆ, ਤੇ ਰੋ ਨਾ, ਤੇ ਤੂੰ ਪ੍ਰਮਾਤਮਾ ਨੂੰ ਯਾਦ ਰੱਖ ਤੇ ਆਪਣੀ ਤਿਆਰੀ ਰੱਖ। ਤੇ ਕਹਿੰਦੇ ਕੌਣ ਮੁਆ ਰੇ ਕੌਣ ਮੁਆ। ਫੇਰ ਗੁਰੂ ਜੀ ਨੇ, ਭਗਤ ਜੀ ਨੇ ਕਿਹਾ ਕਿ ਕੌਣ ਮੁਆ ਰੇ ਕੌਣ, ਕੌਣ ਮਰਿਆ? ਕਹਿੰਦੇ ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਕਹਿੰਦੇ ਬ੍ਰਹਮ ਗਿਆਨੀ ਜੋ ਰੱਬ ਤੋਂ ਗਿਆਨ ਪ੍ਰਾਪਤ ਹੁੰਦੇ ਆ, ਉਹਦੇ ਨਾਲ ਇਹ ਵਿਚਾਰ ਕਰੋ। ਕਹਿੰਦੇ ਇਹ ਤੋਂ ਚਲਤ ਪਿਆ। ਕਹਿੰਦੇ ਉਹ ਮਰਿਆ ਨਹੀਂ ਹੈ, ਉਹਦਾ ਸਰੀਰ ਇੱਥੇ ਰਹਿ ਗਿਆ, ਉਹਦਾ ਮਨ ਜਿਹੜਾ ਨਾ ਉਹ ਆਪ ਤਾਂ ਹੁਣ ਅੱਗੇ ਚੱਲ ਗਿਆ, ਅੱਗੇ ਟਰੈਵਲ ਕਰ ਰਿਹਾ, ਅਗਲੇ ਸਫ਼ਰ ਤੇ ਚਲਾ ਗਿਆ ਕਰਮਾਂ ਅਨੁਸਾਰ। ਉਹ ਮਰਿਆ ਨਹੀਂ ਹੈ ਕੋਈ ਜਿਹਨੂੰ ਤੂੰ ਸੋਚ ਰਿਹਾ ਮਰ ਗਿਆ। ਉਹ ਤਾਂ ਇਹ ਝੂਠ ਦੀ ਦੁਨੀਆ ਦੇ ਅੰਦਰ ਆਪਣਾ ਤੁਸੀਂ ਸਮਝ ਰਹੇ ਹੋ ਮੇਰਾ ਸੀਗਾ, ਉਹ ਤੁਹਾਡਾ ਕਦੇ ਸੀਗਾ ਹੀ ਨਹੀਂ, ਉਹ ਤਾਂ ਅਗਲੇ ਸਫ਼ਰ ਤੇ ਨਿਕਲ ਗਿਆ।